ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸਰਪ ਦੇ ਪਰਛਾਵੇਂ ਦੀ ਚੱਲੀ। ਸੰਮਤ 1535 ਵਿਸਾਖ ਵਿੱਚ ਸ੍ਰੀ ਗੁਰੂ ਨਾਨਕ ਜੀ ਗਊਆਂ ਮਹੀਆਂ ਚਾਰੀਆਂ ਹਨ। ਜਾਂ ਇੱਕ ਦਿਨ ਹੋਇਆ ਤੇ ਮੱਝੀਂ ਚਾਰਨ ਗਏ। ਜਦ ਦੁਪਹਿਰ ਹੋਈ ਤਾਂ ਆਨੰਦ ਪ੍ਰਸੰਨ ਹੋਏ ਇੱਕ ਦਰਖਤ ਦੇ ਹੇਠ ਬੈਠ ਗਏ ਤੇ ਮੱਝੀਂ ਛਾਵੇਂ ਬਹਿ ਗਈਆਂ। ਤਾਂ ਨਾਨਕ ਜੀ ਚੁੰਨੀ ਹੇਠ ਵਸਾਏ ਕੇ ਸੌਂ ਗਏ। ਪਰਛਾਵਾਂ ਢਲ ਗਿਆ। ਸ੍ਰੀ ਗੁਰੂ ਨਾਨਕ ਜੀ ਦੇ ਮੂੰਹ ਪਰ ਧੁੱਪ ਆ ਗਈ ਤਾਂ ਗਰਮੀ ਕਰਕੇ ਪਰਸੇਦ ਆ ਗਿਆ। ਤਾਂ ਸ਼ੇਸ਼ਨਾਗ ਆਪਣਾ ਸੁਆਮੀ ਜਾਣ ਕੇ ਆਇਆ। ਸਫੈਦ ਰੰਗ ਕਾ ਥਾ ਤੇ ਫਨ ਪਸਾਰ ਕਰ ਮੂੰਹ ਪਰ ਛਾਇਆ ਕਰੀ। ਪਰ ਕਣਕ ਦੇ ਕਛ ਦੇ ਦਿਨ ਆਏ ਤਾਂ ਰਾਏ ਬੁਲਾਰ ਕਛ ਕਰਦਾ ਕਰਦਾ ਉਸ ਰਸਤੇ ਆਈ ਗਿਆ। ਦੇਖੇ ਤਾਂ ਇੱਕ ਨੀਂਗਰ ਸੁੱਤਾ ਪਿਆ ਹੈ ਤੇ ਨਾਗ ਕੋਲ ਬੈਠਾ ਹੈ ਤੇ ਸਿਰ ਪਰ ਫਨ ਦੀ ਛਾਇਆ ਕੀਤੀ ਹੈ। ਰਾਏ ਬੁਲਾਰ ਦੇਖ ਕੇ ਖੜਾ ਹੋਏ ਗਿਆ। ਜੀ ਵਿੱਚ ਵਿਚਾਰਨ ਲੱਗਾ, ਭਾਈ ਜੇ ਤਾਂ ਇਹ ਨੀਂਗਰ ਜੀਵੰਦਾ ਹੈ ਤਾਂ ਕੋਈ ਔਲੀਆ ਅੰਬੀਆ ਹੈ, ਤੇ ਜੇਕਰ ਸਰਪ ਸਾਹ ਪੀ ਗਿਆ ਹੈ ਤਾਂ ਮਰ ਗਿਆ ਹੈ। ਇਹ ਵਿਚਾਰਦਾ ਸੀ ਤਾਂ ਪਿੱਛੋਂ ਆਦਮੀ ਆਏ ਤਾਂ ਰਾਏ ਆਖਿਆ, ਭਾਈ ਇਹ ਨੀਂਗਰ ਦੇਖੋ ਜੋ ਕੌਣ ਸੁੱਤਾ ਹੈ। ਉਹ ਦੇਖਣ ਤਾਂ ਕਾਲੂ ਪਟਵਾਰੀ ਦਾ ਪੁੱਤਰ ਨਾਨਕ ਸੁੱਤਾ ਪਿਆ ਹੈ। ਤਾਂ ਉਹਨਾਂ ਆਖਿਆ, ਰਾਏ ਜੀ ਤੇਰੇ ਕਾਲੂ ਪਟਵਾਰੀ ਦਾ ਪੁੱਤਰ ਹੈ। ਤਾਂ ਰਾਏ ਆਖਿਆ, ਇਸ ਨੂੰ ਜਗਾਓ। ਜਾਂ ਉਹ ਨੇੜੇ ਗਏ ਤਾਂ ਸਰਪ ਗੁੰਮ ਹੋਏ ਗਿਆ। ਤਾਂ ਉਹਨਾਂ ਨਾਨਕ ਨੂੰ ਜਗਾਇਆ। ਸ੍ਰੀ ਨਾਨਕ ਜੀ ਉੱਠ ਬੈਠੇ, ਦੇਖੇ ਤਾਂ ਸਿਰ ਤੇ ਰਾਏ ਜੀ ਖੜਾ ਹੈ। ਤਾਂ ਨਾਨਕ ਜੀ ਹੱਥ ਜੋੜ ਕੇ ਰਾਏ ਨੂੰ ਸਲਾਮ ਕੀਤਾ। ਰਾਏ ਬੁਲਾਰ ਘੋੜੇ ਉੱਤੋਂ ਉਤਰ ਕੇ ਨਾਨਕ ਜੀ ਨੂੰ ਗਲ ਨਾਲ ਲਾਇਆ ਤੇ ਮੱਥਾ ਚੁੰਮਿਆ, ਹੱਥ ਜੋੜ ਕੇ ਬੰਦਗੀ ਆਖੀ, ਬਹੁਤ ਅਦਬ ਕੀਤੋ ਸੋ। ਸਭ ਲੋਕ ਹੈਰਾਨ ਹੋਏ ਗਏ, ਆਖਣ ਲੱਗੇ, ਭਾਈ ਇਸ ਨੀਂਗਰ ਉੱਤੇ ਰਾਏ ਦੀ ਬਹੁਤ ਮਿਹਰਬਾਨੀ ਹੈ। ਫਿਰ ਰਾਏ ਘਰ ਆਇਆ ਤੇ ਕਾਲੂ ਨੂੰ ਸਦਵਾਇਆ। ਜਾਂ ਕਾਲੂ ਆਇਆ ਤਾਂ ਰਾਏ ਨੇ ਕਾਲੂ ਨੂੰ ਆਖਿਆ, ਕਾਲੂ ਤੇਰਾ ਜੋ ਨਾਨਕ ਪੁੱਤਰ ਹਈ, ਇਸ ਤਾਈਂ ਪੁੱਤਰ ਕਰਕੇ ਨਾ ਜਾਣੀਂ, ਇਹ ਕੋਈ ਪਰਮੇਸ਼ਰ ਦਾ ਭਗਤ ਹੈ। ਕਾਲੂ ਤੂੰ ਨਾਨਕ ਤਾਈਂ ਕਦੀ ਝਿੜਕੀਂ ਨਾਹੀ ਤੇ ਕੌੜਾ ਵੀ ਨਾ ਬੋਲੀਂ ਤੇ ਕਦੇ ਇਸ ਪੁੱਤਰ ਦਾ ਮੂੰਹ ਵੀ ਨਾ ਫਿਟਕਾਰੀਂ। ਇਹ ਮਹਾਂਪੁਰਖ ਹੈ, ਇਸ ਕਾ ਸਦਕਾ ਸ਼ਹਿਰ ਮੇਰਾ ਵਸਦਾ ਹੈ ਤੇ ਮੈਂ ਇਸ ਦਾ ਸਦਕਾ ਨਿਹਾਲ ਹੋਇਆ ਹਾਂ ਅਤੇ ਕਾਲੂ ਤੂੰ ਵੀ ਨਿਹਾਲ ਹੈ, ਜੋ ਜਿਸ ਦੇ ਘਰ ਐਸਾ ਪੁੱਤਰ ਪੈਦਾ ਹੋਇਆ ਹੈ। ਤਾਂ ਕਾਲੂ ਆਖਿਆ, ਭਲਾ ਰਾਏ ਜੀ, ਵੱਡਾ ਹੋਸੀ ਤਾਂ ਜਾਣਾਂਗੇ, ਹੁਣ ਤਾਂ ਕੰਮਕਾਰ ਕੋਈ ਨਹੀਂ ਕਰਦਾ ਅਤੇ ਜੇ ਕੁਛ ਵਸਤੂ ਘਰੋਂ ਲੈ ਜਾਂਦਾ ਹੈ ਸੋ ਬਾਹਰ ਸੁੱਟ ਆਉਂਦਾ ਹੈ। ਇਹ ਬਾਤ ਕਹਿ ਕਰ ਕਾਲੂ ਆਪਣੇ ਘਰ ਨੂੰ ਆਇਆ। ਇੱਕ ਦਿਨ ਨਾਨਕ ਜੀ ਫੇਰ ਮੱਝੀਂ ਚਾਰਨ ਗਏ ਤਾਂ ਬਾਹਰ ਜਾ ਕੇ ਸੌਂ ਗਏ। ਦੁਪਹਿਰ ਹੋਈ ਤਾਂ ਸਭ ਦਰਖਤਾਂ ਦੇ ਪਰਛਾਵੇਂ ਢਲ ਗਏ। ਜਿੱਥੇ ਨਾਨਕ ਜੀ ਸੁੱਤੇ ਸੇ ਉਸ ਦਾ ਪਰਛਾਵਾਂ ਨਾ ਫਿਰਿਆ। ਫੇਰ ਕਸ਼ ਕਰਕੇ ਰਾਏ ਜੀ ਆਇਆ, ਦੇਖੇ ਤਾਂ ਹੋਰ ਪਰਛਾਵੇਂ ਢਲ ਗਏ ਤੇ ਉਹ ਪਰਛਾਵਾਂ ਨਹੀਂ ਢਲਿਆ। ਇਹ ਵੇਖ ਕੇ ਰਾਏ ਬੰਦਗੀ ਕਰਕੇ ਚਲਾ ਗਿਆ ਤਾਂ ਲੋਕਾਂ ਨੂੰ ਆਖਣ ਲੱਗਾ, ਭਾਈ ਇਹ ਕਾਲੂ ਦਾ ਪੁੱਤਰ ਨਾਨਕ ਪੂਰਨ ਪੁਰਖ ਹੈ, ਸਦਾ ਇਸ ਦੀਆਂ ਸਭੇ ਬਾਤਾਂ ਅਚਰਜ ਦੇਖੀਆਂ ਹਨ ਹੈ ਅਤੇ ਖੇਤੀ ਦੀ ਬਾਤ ਹੋਈ, ਪਿੱਛੋਂ ਸਰਪ ਦੀ ਹੋਈ ਅਤੇ ਹੁਣ ਪਰਛਾਵਾਂ ਖੜੋ ਰਿਹਾ ਹੈ। ਤਾਂ ਰਾਏ ਬੁਲਾਰ ਉਸਤਤ ਕਰਦਾ ਆਪਣੇ ਘਰ ਨੂੰ ਆਇਆ ਤੇ ਗੁਰੂ ਜੀ ਦੀ ਉਹ ਚਾਲੀ ਆਹੀ। ਤਾਂ ਪਿਤਾ ਆਖੇ, ਪੁੱਤਰ ਲੋਕਾਂ ਦੇ ਉਲਾਂਭਿਆਂ ਮੈਨੂੰ ਜਿੱਚ ਕੀਤਾ ਆਹਾ, ਤੂੰ ਸਮਝ ਤਾਂ। ਗੁਰੂ ਕਿਹਾ, ਭਲਾ ਪਿਤਾ ਜੀ, ਜੋ ਆਖੋਗੇ ਸੋ ਕਰਾਂਗਾ। ਸਾਖੀ ਸਮਾਪਤ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।